ਸਤਿ ਸ੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਅਸੀਂ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕਿਉਂ ਭਾਰਤੀ ਜਾਂ ਪੰਜਾਬੀ ਜੋ ਕੈਨੇਡਾ ਜਾਣ ਦੇ ਚਾਹਵਾਨ ਹਨ, ਉਹਨਾਂ ਦੇ ਵੀਜ਼ੇ ਹਨ, ਜੋ ਅਰਜ਼ੀਆਂ ਹਨ, ਕਿਉਂ ਰਿਜੈਕਟ ਹੋ ਰਹੀਆਂ ਹਨ, ਜਿਸ ਦੇ ਬਾਰੇ ਅਸੀਂ ਤੁਹਾਨੂੰ ਵੱਡੀ ਅਪਡੇਟ ਦੇਣ ਜਾ ਰਹੇ ਹਾਂ, ਜਿਸ ਵਿੱਚ ਵਿਦੇਸ਼ ਵਿੱਚ ਪੜ੍ਹਾਈ ਲਈ ਆਪਣੀ ਪਹਿਲੀ ਪਸੰਦ ਕੈਨੇਡਾ ਦੇ ਸਟੱਡੀ ਪਰਮਿਟ ਲਈ ਅਰਜ਼ੀ ਦੇਣ ਵਾਲੇ ਭਾਰਤੀ ਵਿਦਿਆਰਥੀਆਂ ਨੂੰ ਭਾਰੀ ਰਿਜੈਕਸ਼ਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਵੱਲੋਂ ਬੀਬੀਸੀ ਨਾਲ ਸਾਂਝੇ ਕੀਤੇ ਗਏ ਡੇਟਾ ਵਿੱਚ ਇਹ ਸਾਹਮਣੇ ਆਇਆ ਹੈ। ਅਗਸਤ ਦੋ ਹਜ਼ਾਰ ਪੱਚੀ ਵਿੱਚ ਜਿਨ੍ਹਾਂ ਅਰਜ਼ੀਆਂ ਬਾਰੇ ਫੈਸਲਾ ਹੋਇਆ, ਉਹਨਾਂ ਵਿੱਚੋਂ ਚੁਹੱਤਰ ਫੀਸਦੀ ਨੂੰ ਨਾਮਨਜ਼ੂਰ ਕਰ ਦਿੱਤਾ ਗਿਆ। ਰਿਜੈਕਸ਼ਨ ਦੀ ਇਹ ਦਰ ਦੋ ਹਜ਼ਾਰ ਤੇਈ ਅਤੇ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਕਰੀਬ ਤਿੰਨ ਗੁਣਾ ਵੱਧ ਹੈ। ਕੈਨੇਡਾ ਦੇ ਸਟੱਡੀ ਪਰਮਿਟ ਲਈ ਦੋ ਹਜ਼ਾਰ ਤੇਈ ਵਿੱਚ ਦੋ ਲੱਖ ਬਾਈ ਹਜ਼ਾਰ ਪੰਜ ਸੌ ਚਾਲੀ ਭਾਰਤੀ ਅਰਜ਼ੀਕਾਰਾਂ ਦੀਆਂ ਸਟੱਡੀ ਪਰਮਿਟ ਅਰਜ਼ੀਆਂ ਮਨਜ਼ੂਰ ਕੀਤੀਆਂ ਗਈਆਂ ਸਨ। ਦੋ ਹਜ਼ਾਰ ਚੌਵੀ ਵਿੱਚ ਇਹ ਗਿਣਤੀ ਘਟ ਕੇ ਚੁਰਾਨਵੇਂ ਹਜ਼ਾਰ ਪੰਜ ਸੌ ਨੱਬੇ ਹੋ ਗਈ ਸੀ। ਸਾਲ ਦੋ ਹਜ਼ਾਰ ਪੱਚੀ ਦੇ ਪਹਿਲੇ ਅੱਠ ਮਹੀਨਿਆਂ ਵਿੱਚ ਮਹਿਜ਼ ਨੌ ਹਜ਼ਾਰ ਨੌ ਸੌ ਪਚਵੰਜਾ ਭਾਰਤੀ ਅਰਜ਼ੀਕਾਰਾਂ ਦੇ ਸਟੱਡੀ ਪਰਮਿਟ ਨੂੰ ਹੀ ਮਨਜ਼ੂਰੀ ਦਿੱਤੀ ਗਈ ਸੀ। ਇਹ ਦਰਸਾਉਂਦਾ ਹੈ ਕਿ ਕੈਨੇਡਾ ਵੱਲੋਂ ਵਿਦਿਆਰਥੀ ਵੀਜ਼ਿਆਂ ਦਾ ਕੋਟਾ ਘਟਾਏ ਜਾਣ ਅਤੇ ਨਿਯਮ ਸਖਤ ਕੀਤੇ ਜਾਣ ਦਾ ਭਾਰਤੀ ਵਿਦਿਆਰਥੀਆਂ ਉੱਤੇ ਕਿੰਨਾ ਅਸਰ ਪਿਆ ਹੈ। ਇਸੇ ਦੌਰਾਨ ਕੈਨੇਡਾ ਸਟੱਡੀ ਪਰਮਿਟ ਲਈ ਅਪਲਾਈ ਕਰਨ ਵਾਲੇ ਭਾਰਤੀ ਅਰਜ਼ੀਕਾਰਾਂ ਦੀ ਗਿਣਤੀ ਵੀ ਘਟੀ ਹੈ। ਮਹਿਕਮੇ ਮੁਤਾਬਕ ਅਗਸਤ ਦੋ ਹਜ਼ਾਰ ਪੱਚੀ ਵਿੱਚ ਸਟੱਡੀ ਪਰਮਿਟ ਲਈ ਤਿੰਨ ਹਜ਼ਾਰ ਨੌ ਸੌ ਵੀਹ ਭਾਰਤੀਆਂ ਨੇ ਅਪਲਾਈ ਕੀਤਾ, ਜਦਕਿ ਅਗਸਤ ਦੋ ਹਜ਼ਾਰ ਤੇਈ ਵਿੱਚ ਇਹ ਗਿਣਤੀ ਉੱਨੀ ਹਜ਼ਾਰ ਇੱਕ ਸੌ ਪਚੱਤਰ ਸੀ। ਭਾਰਤੀ ਵਿਦਿਆਰਥੀਆਂ ਦੀਆਂ ਅਰਜ਼ੀਆਂ ਦਾ ਜਨਵਰੀ ਦੋ ਹਜ਼ਾਰ ਪੱਚੀ ਤੋਂ ਲੈ ਕੇ ਅਗਸਤ ਦੋ ਹਜ਼ਾਰ ਪੱਚੀ ਤੱਕ ਦਾ ਔਸਤ ਰਿਫਿਊਜ਼ਲ ਰੇਟ ਇਕਹੱਤਰ ਫੀਸਦੀ ਹੈ। ਇਸੇ ਸਮੇਂ ਦੌਰਾਨ ਸੰਸਾਰ ਪੱਧਰ ਉੱਤੇ ਇਹ ਦਰ ਅਠਵੰਜਾ ਫੀਸਦੀ ਹੈ। ਸੰਸਾਰ ਪੱਧਰ ਉੱਤੇ ਕੁੱਲ ਅਰਜ਼ੀਆਂ ਦਾ ਔਸਤ ਰਿਫਿਊਜ਼ਲ ਰੇਟ ਸਾਲ ਦੋ ਹਜ਼ਾਰ ਤੇਈ ਵਿੱਚ ਔਸਤ ਚਾਲੀ ਫੀਸਦੀ ਸੀ, ਸਾਲ ਦੋ ਹਜ਼ਾਰ ਚੌਵੀ ਵਿੱਚ ਵੱਧ ਕੇ ਬਵੰਜਾ ਫੀਸਦੀ ਹੋਇਆ। ਇਮੀਗ੍ਰੇਸ਼ਨ ਮਹਿਕਮੇ ਵੱਲੋਂ ਅਗਸਤ ਤੱਕ ਦਾ ਡੇਟਾ ਹੀ ਮੁਹੱਈਆ ਕਰਵਾਇਆ ਗਿਆ ਹੈ। ਕੈਨੇਡਾ ਵੱਲੋਂ ਦੋ ਹਜ਼ਾਰ ਤੇਈ ਵਿੱਚ ਕੁੱਲ ਪੰਜ ਲੱਖ ਪੰਦਰਾਂ ਹਜ਼ਾਰ ਚਾਰ ਸੌ ਪਚੱਤਰ ਸਟੱਡੀ ਪਰਮਿਟ ਅਪਰੂਵ ਕੀਤੇ ਗਏ ਸਨ। ਇਹਨਾਂ ਵਿੱਚੋਂ ਦੋ ਲੱਖ ਬਾਈ ਹਜ਼ਾਰ ਪੰਜ ਸੌ ਚਾਲੀ ਭਾਰਤੀ ਅਰਜ਼ੀਕਾਰ ਸਨ। ਸਾਲ ਦੋ ਹਜ਼ਾਰ ਪੱਚੀ ਦੇ ਪਹਿਲੇ ਅੱਠ ਮਹੀਨਿਆਂ ਵਿੱਚ ਕੁੱਲ ਸਤਾਸੀ ਹਜ਼ਾਰ ਨੌ ਸੌ ਪਚਾਨਵੇਂ ਸਟੱਡੀ ਪਰਮਿਟ ਦਿੱਤੇ ਗਏ ਸਨ। ਇਹਨਾਂ ਵਿੱਚ ਨੌ ਹਜ਼ਾਰ ਨੌ ਸੌ ਪਚਵੰਜਾ ਭਾਰਤੀ ਅਰਜ਼ੀਕਾਰ ਸਨ।
ਭਾਰਤੀ ਵਿਦਿਆਰਥੀਆਂ ਦਾ ਰਿਫਿਊਜ਼ਲ ਰੇਟ ਵਧਣ ਬਾਰੇ ਬੀਬੀਸੀ ਨੂੰ ਦਿੱਤੇ ਗਏ ਆਪਣੇ ਜਵਾਬ ਵਿੱਚ ਕੈਨੇਡਾ ਇਮੀਗ੍ਰੇਸ਼ਨ ਮਹਿਕਮੇ ਨੇ ਕਿਹਾ, ਪਿਛਲੇ ਦੋ ਸਾਲਾਂ ਵਿੱਚ ਕੌਮਾਂਤਰੀ ਵਿਦਿਆਰਥੀ ਪ੍ਰੋਗਰਾਮ ਵਿੱਚ ਸੁਧਾਰਾਂ ਕਰਕੇ ਅਪਰੂਵਲ ਰੇਟ ਘੱਟ ਹੋ ਸਕਦੇ ਹਨ। ਇਹਨਾਂ ਬਦਲਾਵਾਂ ਵਿੱਚ ਕਾਲਜਾਂ ਲਈ ਵਿਦਿਆਰਥੀਆਂ ਦੇ ਮਨਜ਼ੂਰੀ ਪੱਤਰਾਂ ਦੀ I R C C ਕੋਲੋਂ ਪੁਸ਼ਟੀ ਕਰਵਾਉਣਾ ਅਤੇ ਵਿਦਿਆਰਥੀਆਂ ਲਈ ਕੈਨੇਡਾ ਆਉਣ ਲਈ ਲੋੜੀਂਦੇ ਫੰਡਜ਼ ਨੂੰ ਵਧਾਉਣਾ ਸ਼ਾਮਲ ਹੈ। ਇਮੀਗ੍ਰੇਸ਼ਨ ਮਹਿਕਮੇ ਨੇ ਇਹ ਵੀ ਕਿਹਾ ਕਿ ਭਾਰਤੀ ਅਰਜ਼ੀਕਾਰਾਂ ਦਾ ਰਿਫਿਊਜ਼ਲ ਰੇਟ ਉਸ ਸਮੇਂ ਦੌਰਾਨ ਵਧਿਆ ਜਦੋਂ ਦੋ ਹਜ਼ਾਰ ਚੌਵੀ ਦੇ ਅੰਤ ਵਿੱਚ ਸਟੂਡੈਂਟ ਡਾਇਰੈਕਟ ਸਟਰੀਮ ਨੂੰ ਖਤਮ ਕਰ ਦਿੱਤਾ ਗਿਆ। ਡੇਟਾ ਮੁਤਾਬਕ ਨਵੰਬਰ ਦੋ ਹਜ਼ਾਰ ਚੌਵੀ ਵਿੱਚ ਭਾਰਤੀ ਵਿਦਿਆਰਥੀਆਂ ਦੀਆਂ ਅਰਜ਼ੀਆਂ ਦਾ ਰਿਫਿਊਜ਼ਲ ਰੇਟ ਇਕੱਤੀ ਫੀਸਦੀ ਸੀ। ਦਸੰਬਰ ਦੋ ਹਜ਼ਾਰ ਚੌਵੀ ਵਿੱਚ ਇਹ ਵਧ ਕੇ ਛਪੰਜਾ ਫੀਸਦੀ ਹੋਇਆ ਅਤੇ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਇਕਹੱਤਰ ਫੀਸਦੀ। ਮਹਿਕਮੇ ਨੇ ਕਿਹਾ ਕਿ ਸਾਰੀਆਂ ਸਟੱਡੀ ਪਰਮਿਟ ਅਰਜ਼ੀਆਂ ਨੂੰ ਬਰਾਬਰੀ ਨਾਲ ਪਰਖਿਆ ਜਾਂਦਾ ਹੈ। ਇਸ ਦਾ ਅਰਜ਼ੀਕਾਰ ਕਿਸੇ ਕਿਸ ਦੇਸ਼ ਦਾ ਹੈ, ਇਸ ਨਾਲ ਕੋਈ ਸੰਬੰਧ ਨਹੀਂ ਹੈ। ਸਾਲ ਦੋ ਹਜ਼ਾਰ ਪੱਚੀ ਵਿੱਚ ਭਾਰਤੀ ਵਿਦਿਆਰਥੀਆਂ ਦੀਆਂ ਸਟੱਡੀ ਪਰਮਿਟ ਅਰਜ਼ੀਆਂ ਰੱਦ ਹੋਣ ਦੇ ਕਾਰਨਾਂ ਬਾਰੇ ਮਹਿਕਮੇ ਨੇ ਜਾਣਕਾਰੀ ਦਿੱਤੀ। ਇਸ ਦੇ ਕੁਝ ਵੱਡੇ ਕਾਰਨ ਹਨ, ਜਿਨ੍ਹਾਂ ਦੇ ਵਿੱਚ ਕੈਨੇਡਾ ਜਾਣ ਦਾ ਉਦੇਸ਼ ਸਪਸ਼ਟ ਨਾ ਹੋਣਾ, ਹੋਰ ਕਾਰਨ ਜੋ ਸੈਕਸ਼ਨ ਆਰ ਦੋ ਹਜ਼ਾਰ ਸੋਲਾਂ ਵਿੱਚ ਨਹੀਂ ਆਉਂਦੇ। ਇਸ ਤੋਂ ਇਲਾਵਾ ਅਰਜ਼ੀਕਾਰਾਂ ਕੋਲ ਫੰਡ ਦੀ ਕਮੀ ਵੀ ਇਸ ਦਾ ਵੱਡਾ ਕਾਰਨ ਹੈ। ਹੋਰ ਜਾਣਕਾਰੀ ਦੇ ਲਈ ਸਾਡੇ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ, ਤਾਂ ਜੋ ਕੈਨੇਡਾ ਨਾਲ ਜੁੜੀ ਹਰ ਜਾਣਕਾਰੀ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ।